ਫਿਰ ਉਹ ਡਾਕਟਰਾਂ ਨੇ ਦੱਸਿਆ ਤੁਹਾਡੇ ਪਾਣੀ 'ਚ ਫਾਲਟ ਆ। ਫਿਰ ਸਾਨੂੰ ਪਤਾ ਲੱਗਾ ਕਿ ਸਾਡੇ ਫਾਦਰ ਦੀ death ਵੀ ਇੱਥੇ ਹੋਈ। ਤੇ ਉਹਨੂੰ ਵੀ ਟੱਟੀਆਂ ਉਲਟੀਆਂ ਆਈਆਂ ਤੇ ਭਰਜਾਈ ਨੂੰ ਵੀ ਟੱਟੀਆਂ ਉਲਟੀਆਂ, ਭਰਾ ਨੂੰ ਵੀ ਟੱਟੀਆਂ ਉਲਟੀਆਂ, ਭਤੀਜੇ ਨੂੰ ਵੀ, ਤਿੰਨੇ ਆ ਵਕਤ ਹਸਪੀਟਲ ਦਾਖਲ ਆ।
ਪਾਣੀ ਹੀ ਟੂਟੀਆਂ ਦਾ ਗੰਦਾ ਆਉਂਦਾ ਸੀ, ਉਹ ਦੋ ਦਿਨ ਪੰਪ ਪੀਤਾ ਉਹਨਾਂ ਨੇ, ਉਹਦੇ ਨਾਲ ਉਹਨਾਂ ਦੀ ਮੌਤ ਹੋ ਗਈ। ਤੇ ਮੇਰੀ ਜਠਾਣੀ ਉਹ ਵੀ ਪਾਣੀ ਪੀਂਦੀ ਰਹੀ ਸੀ, ਉਹਨੂੰ ਵੀ ਟੱਟੀਆਂ ਉਲਟੀਆਂ ਆਈਆਂ, ਉਹ ਵੀ ਹਸਪੀਟਲ ਦਾਖਲ ਕਰਵਾਈ। ਜੇਠ ਮੇਰਾ ਵੀ ਦਾਖਲ ਕਰਵਾਇਆ, ਮੁੰਡਾ ਸਾਡਾ ਸੀ ਉਹਨਾਂ ਦਾ, ਉਹ ਵੀ ਦਾਖਲ ਕਰਵਾਇਆ।
ਉਹ ਕੋਈ ਲੰਘਣ ਜੋਗਾ ਹੈਗਾ? ਈਡੀਓ ਆਵੇ ਤਾਂ ਉਹਨੂੰ ਅਸੀਂ ਵਿਖਾਈਏ ਕਿ ਈਡੀਓ ਸਾਹਿਬ ਤੁਰ ਕੇ ਲੰਘ ਸਾਡੇ ਨਾਲ, ਚਾਹੇ ਅਸੀਂ ਬੱਚੇ ਸਕੂਲੇ ਛੱਡਣ ਚੱਲੇ ਆ, ਚਾਹੇ ਸਾਡੇ ਨਾਲ ਤੁਰ ਕੇ ਬੱਚੇ ਦੇ ਨਾਲ ਚੱਲ। ਹੈਗਾ ਕੋਈ ਰਾਹ ਲੰਘਣ?
ਪ੍ਰਸ਼ਾਸਨਿਕ ਅਧਿਕਾਰੀ ਆਏ ਨੇ, ਡੀਸੀ ਮੈਡਮ ਆਏ ਨੇ, ਕੀ ਹਦਾਇਤਾਂ ਦੇ ਕੇ ਗਏ ਨੇ ਤੁਹਾਨੂੰ ਪਾਣੀ ਪੀਣ ਦੇ ਸੰਬੰਧੀ, ਜਾਂ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਵਾਈ ਵਗੈਰਾ ਦੇ ਕੇ ਗਏ ਨੇ ਪਾਣੀ ਵਿੱਚ ਪਾਉਣ ਲਈ?
ਹਾਂਜੀ, ਦੇ ਕੇ ਗਏ, ਗੋਲੀਆਂ ਦੇ ਕੇ ਗਏ, ਕਹਿੰਦੇ ਪਾਣੀ ਦੇ ਵਿੱਚ ਪਾ ਕੇ ਤੇ ਬੱਚਿਆਂ ਨੂੰ ਦਿਓ।
ਜੀ।
ਤੇ ਸਾਡੇ ਟੈਂਕਰ ਵੀ ਦੇ ਕੇ ਗਏ ਪਾਣੀ ਵਾਲੇ।
ਜੀ।
ਅਸੀਂ ਹੁਣ ਉੱਥੋਂ ਟੈਂਕਰ ਪਾਣੀ ਤੋਂ ਲਿਆ ਲਿਆ ਕੇ ਉਹ ਪੀਣ ਡਏ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਉਨਾਸੀ ਵਰ੍ਹੇ ਹੋ ਗਏ ਨੇ ਦੇਸ਼ ਨੂੰ ਆਜ਼ਾਦ ਹੋਏ ਨੂੰ, ਪਰ ਪੰਜਾਬ ਦੀ ਔਰ ਭਾਰਤ ਦੀ ਆਮ ਜਨਤਾ ਅੱਜ ਵੀ ਸੁੱਖ ਸਹੂਲਤਾਂ ਤੋਂ ਵਾਂਝੀ ਹੈ। ਅੱਜ ਅਸੀਂ ਪਹੁੰਚੇ ਹਾਂ ਖ਼ਾਨਕੋਟ ਸਰਦਾਰਾਂ ਵਾਲੀ, ਜਿੱਥੇ ਕਿ ਬੀਤੇ ਦਿਨੀ ਗੰਦਾ ਪਾਣੀ ਪੀਣ ਦੇ ਕਾਰਨ ਕੁਝ ਕੀਮਤੀ ਜਾਨਾਂ ਇਸ ਸੰਸਾਰ ਨੂੰ ਅਲਵਿਦਾ ਕਹਿ ਗਈਆਂ ਨੇ। ਆਓ ਅਸੀਂ ਤੁਹਾਨੂੰ ਉਸ ਪਰਿਵਾਰ ਦੇ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਦੇ ਬਜ਼ੁਰਗ ਗੰਦੇ ਪਾਣੀ ਪੀਣ ਦੇ ਕਾਰਨ ਇਸ ਦੁਨੀਆ ਨੂੰ ਛੱਡ ਗਏ। ਕੀ ਨਾਮ ਹੈ ਜੀ ਤੁਹਾਡਾ?
ਵੀਰ ਸਿੰਘ ਜੀ।
ਕੀ ਘਟਨਾ ਵਾਪਰੀ ਹੈ?
ਇਹ ਪਾਣੀ ਤੋਂ ਹੋਈ ਹੈ ਜੀ, ਪਾਣੀ ਜਿਵੇਂ ਗੰਦਾ ਪਾਣੀ ਆਉਂਦਾ ਜੀ।
ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ?
ਮੇਰੇ ਡੈਡੀ ਜੀ।
ਜਿਹੜਾ ਇਹ ਪੀਣ ਵਾਲਾ ਪਾਣੀ ਹੈ, ਗੰਦਾ ਪਾਣੀ ਜਿਹੜਾ ਮਿਕਸ ਹੋ ਕੇ ਆ ਰਿਹਾ, ਕਿੰਨੇ ਦਿਨਾਂ ਤੋਂ ਆ ਰਿਹਾ ਜੀ?
ਇਹ ਕੋਈ ਮੈਂ ਵੀਹ ਪੱਚੀ ਦਿਨ ਹੋ ਗਏ ਏਦਾਂ ਆਉਂਦੇ ਨੂੰ।
ਲਗਾਤਾਰ ਹੀ ਪਾਣੀ ਆ ਰਿਹਾ?
ਲਗਾਤਾਰ ਏਦਾਂ ਮਹੀਨਾ ਲਾ ਲਓ ਤੇ ਮਹੀਨੇ 'ਚ ਹੀ ਆਉਂਦਾ, ਜਾਣੀ ਪਤਾ ਹੋਣ ਲੱਗਾ ਜੀ ਸਾਨੂੰ ਵੀ ਇਹ ਪਾਣੀ ਦੀ ਵਜ੍ਹਾ ਨਾਲ ਹੁੰਦਾ।
ਤੁਸੀਂ ਕਦੀ ਇਸ ਪਾਣੀ ਦੇ ਬਾਰੇ, ਜਦੋਂ ਤੁ- ਤੁਸੀਂ ਪਾਣੀ ਯੂਜ਼ ਕਰਦੇ ਸੀ, ਕਦੀ ਤੁਹਾਨੂੰ ਲੱਗਾ ਨਹੀਂ ਇਹਦੇ ਵਿੱਚ ਕੋਈ ਗੰਦਗੀ, ਕੋਈ ਬੋ, ਕਿਸੇ ਤਰ੍ਹਾਂ ਦਾ ਕੁਝ ਇਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਹੋਵੇ?
ਹੁਣ ਥੋੜੇ ਦਿਨ ਹੋਏ ਕੀੜੇ ਜੇ ਨਿਕਲਦੇ ਵਿੱਚੋਂ ਜਾਂ ਪਾਣੀ ਪੀਲਾ ਹੋ ਜਾਂਦਾ ਹੈ।
ਜੀ।
ਹਾਂਜੀ, ਪਾ- ਪਾਣੀ ਪੀਲੇ ਤੋਂ ਪਤਾ ਲੱਗਾ, ਜੇ ਭਰ ਕੇ ਰੱਖੀਦਾ ਫਿਰ ਬਾਅਦ ਚ ਪੀਲਾ ਹੋ ਜਾਂਦਾ।
ਤੁਹਾਡੇ ਫਾਦਰ ਸਾਹਿਬ ਨੂੰ ਕੀ ਹੁੰਦਾ ਹੈ, ਜਿੱਥੋਂ ਤੁਹਾਨੂੰ ਪਤਾ ਲੱਗਾ ਜਾਂ ਤੁਸੀਂ ਡਾਕਟਰ ਕੋਲ ਲੈ ਕੇ ਗਏ, ਕਿਵੇਂ ਤੁਹਾਨੂੰ ਇਹ ਮਹਿਸੂਸ ਹੋਇਆ ਕਿ ਜਿਹੜੇ ਸਾਡੇ ਫਾਦਰ ਸਾਹਿਬ ਹੈ, ਪਾਣੀ ਪੀਣ ਦੇ ਕਾਰਨ ਬਿਮਾਰ ਹੋਏ ਆ?
ਕਿਉਂਕਿ ਅਸੀਂ ਆਪਣੀ ਮੈਂ ਭਰਜਾਈ ਆਪਣੀ ਨੂੰ ਦਾਖਲ ਕਰਾਇਆ ਜਾ ਕੇ, ਫਿਰ ਉਹ ਡਾਕਟਰ ਨੇ ਦੱਸਿਆ ਤੁਹਾਡੇ ਪਾਣੀ 'ਚ ਫਾਲਟ ਆ। ਫਿਰ ਸਾਨੂੰ ਪਤਾ ਲੱਗਾ ਕਿ ਸਾਡੇ ਫਾਦਰ ਦੀ death ਵੀ ਇੱਥੇ ਹੀ ਹੋਈ। ਤੇ ਉਹਨੂੰ ਵੀ ਟੱਟੀਆਂ ਉਲਟੀਆਂ ਆਈਆਂ, ਤੇ ਭਰਜਾਈ ਨੂੰ ਵੀ ਟੱਟੀਆਂ ਉਲਟੀਆਂ, ਭਰਾ ਨੂੰ ਵੀ ਟੱਟੀਆਂ ਉਲਟੀਆਂ, ਭਤੀਜੇ ਨੂੰ ਵੀ, ਤਿੰਨੇ ਆ ਵਕਤ ਹਸਪੀਟਲ ਦਾਖਲ ਆ।
ਜੀ। ਸੋ ਤੁਸੀਂ ਦੇਖ ਰਹੇ ਹੋ ਕਿ ਹਾਲਾਤ ਕਿਹੋ ਜਿਹੇ ਨੇ ਕਿ ਗੰਦਾ ਪਾਣੀ ਪੀਣ ਦੇ ਕਾਰਨ ਇੱਕੋ ਹੀ ਪਰਿਵਾਰ ਦੇ ਕਿੰਨੇ ਜੀ ਜਿਹੜੇ ਨੇ ਉਹ ਬਿਮਾਰ ਨੇ। ਹਾਲਾਂਕਿ ਇਸ ਪਰਿਵਾਰ ਦੇ ਵਿੱਚੋਂ ਇੱਕ ਬਜ਼ੁਰਗ ਦੀ ਮੌਤ ਵੀ ਹੋ ਗਈ ਹੈ ਔਰ ਬਾਕੀ ਜਿਹੜੇ ਉਹ ਜੇਰੇ ਇਲਾਜ ਹੈ। ਸਾਡੇ ਨਾਲ ਇਸ ਪਰਿਵਾਰ ਦੇ ਹੋਰ ਵੀ ਮੈਂਬਰ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ।
ਜਿਨ੍ਹਾਂ ਦੀ death ਹੋਈ ਹੈ, ਤੁਹਾਡਾ ਉਹਨਾਂ ਨਾਲ ਕੀ ਰਿਸ਼ਤਾ ਸੀ?
ਮੈਂ ਉਹਨਾਂ ਦੀ ਨੂੰਹ ਹਾਂ, ਉਹ ਮੇਰੇ ਸਹੁਰਾ ਸਾਹਿਬ ਦੀ ਸੀ।
ਕੀ ਕਾਰਨ ਹੋਇਆ ਕਿ ਤੁਹਾਡੇ ਸਹੁਰਾ ਸਾਹਿਬ ਜਿਹੜੇ ਆ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ?
ਪਾਣੀ ਹੀ ਟੂਟੀਆਂ ਦਾ ਗੰਦਾ ਆਉਂਦਾ ਸੀ, ਉਹ ਦੋ ਦਿਨ ਪੰਪ ਪੀਤਾ ਉਹਨਾਂ ਨੇ, ਉਹਦੇ ਨਾਲ ਉਹਨਾਂ ਦੀ ਮੌਤ ਹੋ ਗਈ। ਤੇ ਮੇਰੀ ਜਠਾਣੀ ਉਹ ਵੀ ਪਾਣੀ ਪੀਂਦੀ ਰਹੀ ਸੀ, ਉਹਨੂੰ ਵੀ ਟੱਟੀਆਂ ਉਲਟੀਆਂ ਆਈਆਂ, ਉਹ ਵੀ ਹਸਪੀਟਲ ਦਾਖਲ ਕਰਵਾਈ। ਜੇਠ ਮੇਰਾ ਵੀ ਦਾਖਲ ਕਰਵਾਇਆ, ਮੁੰਡਾ ਸਾਡਾ ਸੀ ਉਹਨਾਂ ਦਾ, ਉਹ ਵੀ ਦਾਖਲ ਕਰਵਾਇਆ।
ਜੀ।
ਪਾਣੀ ਗੰਦੇ ਨਾਲ।
ਜਿਹੜਾ ਪਾਣੀ ਗੰਦਾ ਆ ਰਿਹਾ, ਇਸ ਦੇ ਸੰਬੰਧੀ ਕਦੀ ਤੁਸੀਂ ਆਪਣੇ ਕੌਂਸਲ ਨੂੰ, ਸਰਪੰਚ ਨੂੰ ਜਾਂ ਕਿਸੇ ਹੋਰ ਮੋਹਤਬਾਰ ਬੰਦੇ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਸੀ?
ਕੋਈ ਨਹੀਂ ਪਿੰਡ ਦੇ ਵਿੱਚ ਵੜਦਾ, ਵੋਟਾਂ ਲੈਣ ਵਾਰੀ ਆਉਂਦੇ, ਮੁੜ ਕੇ ਕੋਈ ਨਹੀਂ ਪਿੰਡ ਦੇ ਵਿੱਚ, ਕੋਈ ਨਹੀਂ ਬਾਤ ਪੁੱਛਦਾ ਸਾਡੀ।
ਜੀ।
ਹੁਣ ਕੱਲ ਦੇ ਸਾਰਿਆਂ ਨੂੰ ਪਤਾ ਲੱਗਾ, ਹਸਪੀਟਲ ਦੇ ਵਿੱਚ ਸਾਰਿਆਂ ਨੂੰ ਪਤਾ ਲੱਗਾ, ਫੇਰ ਹੁਣ ਸਾਰੇ ਆਏ ਸਾਡੇ ਵੱਲ। ਹੁਣ ਹੁਣ ਪਾਣੀ ਵੀ ਸਾਨੂੰ ਟੈਂਕਰ ਦੇ ਕੇ ਗਏ ਪਾਣੀ ਵਾਲੇ ਵੀ ਤੁਸੀਂ ਇੱਥੋਂ ਪਾਣੀ ਪੀਓ। ਉਹ ਵੀ ਪਾਣੀ ਉਹਨਾਂ ਕਿਹਾ ਵੀ ਬਾਲ ਕੇ ਪਾਣੀ ਫਿਰ ਪੀਓ ਤੁਸੀਂ। ਹਾਂਜੀ।
ਸੋ ਅਸੀਂ ਦੇਖਦੇ ਹਾਂ ਕਿ ਜਦੋਂ ਪ੍ਰਸ਼ਾਸਨ ਦੀ ਜਾਣਕਾਰੀ ਦੇ ਵਿੱਚ ਇਹ ਗੱਲ ਆਉਂਦੀ ਹੈ ਤਾਂ ਡੀਸੀ ਮੈਡਮ ਇਸ ਜਗ੍ਹਾ ਤੇ ਆਪਣੇ ਪੂਰੇ ਅਮਲੇ ਦੇ ਨਾਲ ਆਉਂਦੇ ਨੇ। ਪਰ Azad Lok Channel ਇੱਕ ਸਵਾਲ ਪੁੱਛਦਾ ਹੈ ਕਿ ਇਹੋ ਜਿਹੀਆਂ ਘਟਨਾਵਾਂ ਹੋਣ ਤੋਂ ਪਹਿਲਾਂ ਕਿਉਂ ਨਹੀਂ ਇਹਨਾਂ ਪਰਿਵਾਰਾਂ ਦੇ ਵੱਲ, ਕਿਉਂ ਨਹੀਂ ਇਹਨਾਂ ਲੋਕਾਂ ਦੇ ਵੱਲ ਧਿਆਨ ਦਿੱਤਾ ਜਾਂਦਾ, ਕਿਉਂ ਨਹੀਂ ਜਿਹੜੇ ਪੀਣ ਵਾਲਾ ਪਾਣੀ ਆ ਉਹਦੇ ਸਫਾਈ ਪ੍ਰਬੰਧਾਂ ਵੱਲ ਧਿਆਨ ਦਿੱਤਾ ਜਾਂਦਾ? ਕਿੰਨਾ ਸਮਾਂ ਹੋ ਗਿਆ ਹੈ ਤੁਹਾਡੇ ਇਸ ਪੀਣ ਵਾਲੇ ਪਾਣੀ ਦੇ ਵਿੱਚ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ?
ਪਹਿਲਾਂ ਸਾਫ਼ ਹੀ ਆਉਂਦਾ ਸੀ, ਬਾਅਦ ਚ ਦਸਾਂ ਕੁ ਦਿਨਾਂ ਤੱਕ ਪਾਣੀ ਖਰਾਬ ਆਉਣ ਲੱਗ ਪਿਆ। ਫੇਰ ਇੱਕ ਦਿਨ ਮੇਰੇ ਬੱਚੇ ਕਹਿਣ ਲੱਗੇ, ਕਹਿੰਦਾ ਮੰਮਾ ਪਾਣੀ ਖਰਾਬ ਆ। ਫੇਰ ਅਸੀਂ ਚਿੱਟੀ ਬਾਲਟੀ ਦੇ ਵਿੱਚ ਪਾਣੀ ਭਰ ਕੇ ਵੇਖਿਆ, ਉਹਦੇ ਵਿੱਚ ਨਿੱਕੇ ਨਿੱਕੇ ਜੀ ਜੇ ਆਉਂਦੇ ਸੀ, ਜੋ- ਜਿਵੇਂ ਸੁੰਡੇ ਜਿਹੇ ਹੁੰਦੇ ਓਦਾਂ। ਫਿਰ ਇੱਕ ਗਾਰੇ ਦੀ ਸਮੈਲ ਆਉਂਦੀ ਰਹੀ।
ਜੀ।
ਹਾਂਜੀ, ਜਿਵੇਂ ਗਾ- ਉਹਦਾ ਛੱਪੜਾਂ ਦਾ ਹੁੰਦਾ ਨਾ ਗਾਰਾ, ਏਦਾਂ ਸਮੈਲ ਆਉਂਦੀ ਸੀ ਵਿੱਚੋਂ।
ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬੱਚਿਆਂ ਬੱਚਿਆਂ ਨੂੰ ਤੁਸੀਂ ਪਾਣੀ, ਤਾਂ ਬੱਚੇ ਛੋਟੇ ਨੇ, ਬੱਚਿਆਂ ਦਾ ਵੀ ਡਰ ਹੈ ਕਿ ਜੇ ਬੱਚੇ ਇਹ ਪਾਣੀ ਪੀਣਗੇ ਤਾਂ ਬਿਮਾਰ ਹੋ ਜਾਣਗੇ।
ਨਹੀਂ, ਟੈਂਕਰ ਦਾ
ਹਾਲਾਂਕਿ ਸਾਨੂੰ ਪਤਾ ਹੈ ਕਿ ਗਰੀਬ ਘਰਾਂ ਦੇ ਵਿੱਚ ਆਰਓ ਸਿਸਟਮ ਲਵਾਉਣੇ ਬੜੇ ਮਹਿੰਗੇ ਨੇ, ਤੇ ਕਿੱਦਾਂ ਤੁਸੀਂ ਦੇਖਦੇ ਹੋ ਫਿਰ ਤਾਂ ਬਹੁਤ ਜਿਹੜਾ ਤੁਹਾਡਾ ਜਿਹੜਾ ਜੀਣਾ ਬਹੁਤ ਮੁਸ਼ਕਿਲ ਹੈ।
ਬਹੁਤ ਜ਼ਿਆਦਾ ਮੁਸ਼ਕਲ ਮੁਸ਼ਕਲ ਸਾਨੂੰ ਹੁਣ ਇਹ ਵੀ ਅਸੀਂ ਹੁਣ ਇਹ ਕਹਿੰਦੇ ਸਾਨੂੰ ਪਾਣੀ ਸਾਫ਼ ਚਾਹੀਦਾ।
ਜੀ।
ਅਸੀਂ ਸਾਰਿਆਂ ਗਾੜੀ ਇਹੀ ਮੰਗ ਕਰਦੇ ਵੀ ਸਾਨੂੰ ਪਾਣੀ ਸਾਫ਼ ਦਿਓ। ਹਾਂਜੀ।
ਸਾਡੇ ਨਾਲ ਹੋਰ ਵੀ ਜਿਹੜੇ ਇਸ ਇਲਾਕੇ ਦੇ ਜਿਹੜੇ ਰਹਿਣ ਵਾਲੇ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੂ ਸਿੰਘ ਭਾਜੀ।
ਸੋਨੂ ਜੀ, ਕੀ ਘਟਨਾ ਵਾਪਰੀ ਤੁਹਾਡੇ ਪਿੰਡ ਦੇ ਵਿੱਚ?
ਘਟਨਾ ਇਹ ਮੇਰਾ ਭਾਈਚਾਰਾ ਸੋਹਣਾ ਭਰਾ ਹੀ ਜੀ, ਜਿਹੜਾ ਉਧਰ ਵੀ ਪੂਰਾ ਆਇਆ, ਅੱਜ ਵੀ ਉਹ ਮੇਰਾ ਭਰਾ ਸੀ।
ਜੀ। ਜੀ।
ਠੀਕ ਹੈ ਜੀ। ਪਾਣੀ ਨਾਲ ਹੀ ਟੱਟੀਆਂ ਉਲਟੀਆਂ ਬਸ ਆਉਂਦੀਆਂ। ਇੱਕ ਇੱਧਰ ਆ ਮੁੰਡਾ ਵੀ, ਚਲੋ ਸਰੀਕੇ ਚੋਂ ਭਤੀਜਾ, ਇਹਨੂੰ ਵੀ ਟੱਟੀਆਂ ਉਲਟੀਆਂ ਆਈਆਂ ਪਾਣੀ ਖਰਾਬ ਨਾਲ।
ਕੋਈ ਵੱਡੇ ਅਧਿਕਾਰੀ, ਕੋਈ ਐਮਐਲਏ ਜਾਂ ਕੋਈ ਕੌਂਸਲਰ, ਕਿਸੇ ਨੇ ਆ ਕੇ ਤੁਹਾਡੀ ਸਾਰ ਪੁੱਛੀ ਹੈ?
ਨਾ ਜੀ ਨਾ, ਤੁਹਾਨੂੰ ਦੱਸਿਆ ਕਿ ਡਰਨੀ ਤੇ ਵੜਿਆ ਨਹੀਂ ਚੋ ਕੌਂਸਲਰ ਨਹੀਂ ਵੜਦਾ ਜੀ ਸਾਡੇ।
ਜੀ ਜੀ।
ਨਾ ਜੀ।
ਹੋਰ ਕੋਈ ਤੁਹਾਡੇ ਇਲਾਕੇ ਦੇ ਮੰਤਰੀ?
ਨਾ, ਮੁੜ ਕੇ ਬਾਅਦ ਚ ਇੱਥੋਂ ਚਲੋ ਜਿਹੜੇ ਮੁੰਡੇ ਹੈਗੇ ਸੀ ਉਹਨਾਂ ਹੁਣ ਕੀਤਾ ਤੇ ਮੈਡਮ ਨੇ ਕੱਲ੍ਹ ਆ ਟੈਂਕਰ ਟੂੰਕਰ ਘੱਲੇ ਜੋ ਪਾਣੀ ਦੇ ਬਸ।
ਸੋ ਤੁਸੀਂ ਸੁਣ ਰਹੇ ਹੋ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜਾਗ ਖੁੱਲਦੀ ਹੈ, ਉਦੋਂ ਜਾਗ ਖੁੱਲਦੀ ਹੈ ਜਦੋਂ ਕੁਝ ਕੀਮਤੀ ਜਾਨਾਂ ਜਿਹੜੀਆਂ ਇਸ ਸੰਸਾਰ ਤੋਂ ਚਲੇ ਜਾਂਦੀਆਂ ਨੇ। ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਦੇ ਕੋਲੋਂ? ਪ੍ਰਸ਼ਾਸਨ ਕੋਲੋਂ
ਨੇ ਵੀ ਸਾਨੂੰ ਪਾਣੀ ਸਾਫ਼ ਦਿਓ। ਹੁਣ ਆਹ ਛੋਟੇ ਛੋਟੇ ਬੱਚੇ ਜੇ ਪਾਣੀ ਪੀ ਲੈਣ ਤੇ ਇਹਨਾਂ ਦੀ ਵੀ ਜਾਨ ਜਾ ਸਕਦੀ ਆ। ਜੇ ਵੀ ਪੀ ਲੈਂਦੇ ਉਦੋਂ ਤੇ ਜਾਨ ਇਹਨਾਂ ਦੀ ਜਾ ਸਕਦੀ। ਅਸੀਂ ਇਸੇ ਕਰਕੇ ਇਹਨਾਂ ਨੂੰ ਉਦੋਂ ਦਵਾਈ ਦਵਾਉਣ ਦਵਾ ਦਵਾ ਲੈ ਕੇ ਅਸੀਂ ਭੱਜ ਗਏ। ਡੈਡੀ ਸਾਡੇ ਦੀ ਇੱਥੇ ਮੌਤ ਹੋਈ ਤਾਂ ਅਸੀਂ ਦਵਾ ਇਹਨਾਂ ਲੈ ਕੇ ਭੱਜੇ ਫਿਰਦੇ ਰਹੇ।
ਜੀ।
ਘਰ ਸਾਡੇ ਕੋਈ ਨਹੀਂ ਹੈਗਾ।
ਜਿਵੇਂ ਕੱਲ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ, ਡੀਸੀ ਮੈਡਮ ਆਏ ਨੇ, ਕੀ ਹਦਾਇਤਾਂ ਦੇ ਕੇ ਗਏ ਨੇ ਤੁਹਾਨੂੰ ਪਾਣੀ ਪੀਣ ਦੇ ਸੰਬੰਧੀ, ਜਾਂ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਵਾਈ ਵਗੈਰਾ ਦੇ ਕੇ ਗਏ ਨੇ ਪਾਣੀ ਵਿੱਚ ਪਾਉਣ ਲਈ?
ਹਾਂਜੀ, ਦੇ ਕੇ ਗਏ, ਗੋਲੀਆਂ ਦੇ ਕੇ ਗਏ, ਕਹਿੰਦੇ ਪਾਣੀ ਦੇ ਵਿੱਚ ਪਾ ਕੇ ਤੇ ਬੱਚਿਆਂ ਨੂੰ ਦਿਓ।
ਜੀ।
ਤੇ ਸਾਡੇ ਟੈਂਕਰ ਵੀ ਦੇ ਕੇ ਗਏ ਪਾਣੀ ਵਾਲੇ।
ਜੀ।
ਅਸੀਂ ਹੁਣ ਉੱਥੋਂ ਟੈਂਕਰ ਪਾਣੀ ਤੋਂ ਲਿਆ ਲਿਆ ਕੇ ਉਹ ਪੀਣ ਡਏ ਹਾਂ।
ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਭਗਵੰਤ ਮਾਨ ਸਾਹਿਬ ਨੂੰ, ਕਿ ਇਹਨਾਂ ਦੇ ਵੱਲ ਧਿਆਨ ਦਿਓ। ਇਹ ਗਰੀਬ ਲੋਕ ਜਿਹੜੇ ਵੋਟਾਂ ਤੁਹਾਨੂੰ ਪਾਉਂਦੇ ਨੇ, ਉਹ ਉਹਨਾਂ ਦਾ ਅਧਿਕਾਰ ਹੈ ਕਿ ਉਹਨਾਂ ਨੂੰ ਸਾਫ਼ ਪਾਣੀ ਮਿਲੇ, ਸਾਫ਼ ਗਲੀਆਂ ਮਿਲਣ। ਜਦ ਕਿ ਜਦ ਅਸੀਂ ਸਾਡੀ ਟੀਮ ਆਈ ਸੀ ਤਾਂ ਇੱਧਰ ਅਸੀਂ ਦੇਖ ਰਹੇ ਸੀ ਕਿ ਗਲੀਆਂ ਦਾ ਬਹੁਤ ਬੁਰਾ ਹਾਲ ਹੈ, ਗਲੀਆਂ ਦੇ ਵਿੱਚ ਚਿੱਕੜ ਹੈ ਔਰ ਲੰਘਣ ਦੇ ਲਈ ਬਿਲਕੁਲ ਵੀ ਰਸਤਾ ਨਹੀਂ ਆ। ਕੀ ਕਹਿਣਾ ਚਾਹੁੰਦੇ ਹੋ, ਜੋ ਤੁਹਾਡੇ ਪਿੰਡ ਦੇ ਜਿਹੜੇ ਰਸਤੇ ਨੇ ਉਹ ਤਾਂ ਇੰਜ ਲੱਗਦੇ ਨੇ ਕਿ ਜਿਵੇਂ ਛੱਪੜ ਬਣੇ ਹੋਏ ਨੇ?
ਮੈਂ ਨਾ ਸੜਕ ਤੇ ਤੁਸੀਂ ਉੱਥੇ ਹੋਣਾ, ਤੁਹਾਨੂੰ ਮੈਂ ਕੈਮਰੇ ਗਾੜੀ ਤੁਸੀਂ ਲੰਘ ਕੇ ਆਏ ਨਾ, ਉਹ ਕੋਈ ਲੰਘਣ ਜੋਗਾ ਹੈਗਾ? ਈਡੀਓ ਆਵੇ ਤਾਂ ਅਸੀਂ ਵਿਖਾਈਏ ਕਿ ਈਡੀਓ ਸਾਹਿਬ ਤੁਰ ਕੇ ਲੰਘ ਸਾਡੇ ਨਾਲ, ਚਾਹੇ ਅਸੀਂ ਬੱਚੇ ਸਕੂਲੇ ਛੱਡਣ ਚੱਲੇ ਆ, ਚਾਹੇ ਸਾਡੇ ਨਾਲ ਤੁਰ ਕੇ ਬੱਚੇ ਦੇ ਨਾਲ ਚੱਲ। ਹੈ ਕੋਈ ਰਾਹ ਲੰਘਣ ਵਾਲਾ?
ਛੋਟੇ ਛੋਟੇ ਬੱਚੇ ਆ, ਸਕੂਲ ਜਾਣ ਤੋਂ ਵੀ ਤੰਗ ਹੋਏ ਜੀ।
ਪਰ ਹਰ ਵਾਰੀ ਜਿਹੜੀਆਂ ਸਰਕਾਰਾਂ ਜਦੋਂ ਆਉਂਦੀਆਂ ਨੇ ਤਾਂ ਉਹ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਲੈਂਦੀਆਂ ਨੇ। ਤੁਹਾਨੂੰ ਕਹਿੰਦੇ ਨੇ ਕਿ ਅਸੀਂ ਅ, ਤੁਹਾਨੂੰ ਚੰਗੀ ਸਿੱਖਿਆ ਦੇਵਾਂਗੇ, ਚੰਗੀਆਂ ਪੱਕੀਆਂ ਗਲੀਆਂ ਦੇਵਾਂਗੇ, ਪੀਣ ਵਾਲਾ ਸਾਫ਼ ਪਾਣੀ ਦੇਵਾਂਗੇ, ਪਰ ਲੱਗਦਾ ਨਹੀਂ ਹੈ ਕਿ ਉਹ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ?
ਅਸੀਂ ਤੇ ਸਾਰੇ ਚਲੋ ਇਸੇ ਕਰਕੇ ਵੋਟਾਂ ਪਾਈਆਂ ਸੀ ਕਿ ਚਲੋ ਅੱਗੇ ਅਕਾਲੀ ਆ ਗਏ, ਕਾਂਗਰਸ ਆ ਗਈ, ਆਮ ਪਾਰਟੀ ਦਾ ਆਂਦੇ ਕਿ ਸਾਰਾ ਸੁਧਾਰ ਕਰਨਗੇ, ਹਰ ਚੀਜ਼ਾਂ ਤੁਹਾਨੂੰ ਸਹੂਲਤਾਂ ਮਿਲਣਗੀਆਂ, ਪਰ ਇਹ ਤੇ ਵੜਿਆ ਨਹੀਂ ਤੇ ਕੀ ਕਰੀਏ। ਪਾਈਆਂ ਤੇ ਇਸੇ ਕਰਕੇ ਹੀ ਵੋਟਾਂ ਸੀ ਕਿ ਚਲੋ ਸਾਡੇ ਪਿੰਡ ਦਾ ਨਿਆਣੇ ਸਕੂਲੇ ਚੰਗੀ ਤਰ੍ਹਾਂ ਜਾਣਗੇ, ਹਰ ਕੋਈ ਲੰਘਣ ਵਾਲਾ, ਕੋਈ ਏਦਾਂ ਮਰਗਿਸ਼ ਮਾਰੀ ਜਿੱਦਾਂ ਕੋਈ ਵੀ ਆਉਂਦਾ ਜਾਂਦਾ, ਕੋਈ ਸੌਖਾ ਲੰਘੂ। ਇਹ ਤੇ ਹੁਣ ਕੋਈ ਆਉਂਦਾ ਨਹੀਂ ਆ ਪਿੰਡ ਤੇ ਆਉਣਾ ਕੀ ਆ, ਜੇ ਮਾੜਾ ਮੀਂਹ ਪੈ ਜਾਂਦਾ ਤਾਂ ਚਿੱਕੜ ਹੋ ਜਾਂਦਾ।
ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਪਰਿਵਾਰ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰਕ ਮੈਂਬਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਖਰੀ ਵਾਰੀ ਉਹਨੂੰ ਮੋਢਾ ਦਿੱਤਾ ਜਾਵੇ, ਪਰ ਅਸੀਂ ਦੇਖ ਰਹੇ ਸੀ ਕਿ ਜਿਹੜਾ ਤੁਹਾਡੇ ਪਰਿਵਾਰਕ ਸੰਬੰਧਿਤ ਜਿ- ਜਿਸ ਜਿਹਨਾਂ ਦੀ ਮੌਤ ਹੋਈ ਹੈ ਤਾਂ ਤੁਸੀਂ ਟਰਾਲੀ ਦੇ ਵਿੱਚ ਲੈ ਕੇ ਜਾ ਰਹੇ ਸੀ, ਵੱਡਾ ਕਾਰਨ ਕੀ ਹੈ?
ਵੱਡਾ ਕਾਰਨ ਇਹੋ ਕਰਕੇ ਭਾਜੀ ਪਾਣੀ ਆ, ਚੁੱਕ ਕੇ ਖੜਾਂਗੇ, ਚਾਹੇ ਆਪ ਡਿ- ਨਾਲ ਡਿੱਗਾਂਗੇ, ਨਾਲ ਅਰਚੀ ਨੂੰ ਡੇਗ ਲਾਂਗੇ ਕਿ ਜਦੋਂ ਥੈ ਚਿੱਕੜਿਆ ਛੱਪੜ ਬਣਿਆ, ਜੇ ਇੱਧਰ ਦੀ ਜਾਈ ਤਾਂ ਗੁਰਦੁਆਰੇ ਸਣੀ ਉੱਧਰ ਵੀ ਛੱਪੜ, ਜੇ ਉੱਧਰ ਦੀ ਜਾਈ ਤਾਂ ਤਦ ਵੀ ਛੱਪੜ ਆ, ਤੇ ਜਦੋਂ ਸੜਕ ਹੀ ਨਹੀਂ ਕੋਈ ਤੇ ਜਾਣਾ ਕਿੱਧਰ ਦੀ ਹੈ ਜੀ? ਉਦਾਂ ਕਹਿੰਦੇ ਸਰਦਾਰਾਂ ਇਹਦੇ ਸਰਦਾਰਾਂ ਦਾ ਕਾਹਦਾ ਪਿੰਡ ਹੈ ਜੀ।
ਸੋ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਹ ਕਹਿਣ ਨੂੰ ਤਾਂ ਜਿਹੜਾ ਖ਼ਾਨਕੋਟ ਸਰਦਾਰਾਂ ਵਾਲਾ ਹੈ, ਪਰ ਹਾਲਾਤ ਜਿਹੜੇ ਆ ਬਹੁਤ ਬੁਰੇ ਨੇ। ਸੋ ਮੇਰੀ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਔਰ ਨਾਲ ਦੀ ਨਾਲ ਹੀ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਗਰੀਬਾਂ ਵੱਲ ਵੀ ਧਿਆਨ ਦਿਓ, ਕਿਉਂਕਿ ਇਹ ਪੰਜਾਬ ਦੇ, ਭਾਰਤ ਦੇ ਨਾਗਰਿਕ ਨੇ ਔਰ ਵੋਟਾਂ ਦੇ ਕੇ ਇਹਨਾਂ ਨੇ ਤੁਹਾਨੂੰ ਜਿਹੜਾ ਉਹ ਸੱਤਾ ਦੇ ਵਿੱਚ ਲਿਆਂਦਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪ੍ਰਸ਼ਾਸਨ ਅਧਿਕਾਰੀ ਕੀ ਕਰਦੇ ਨੇ, ਕੀ ਇੱਥੋਂ ਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਗਲੀਆਂ ਨੇ ਉਹਨਾਂ ਵਿੱਚ ਸੁਧਾਰ ਹੁੰਦਾ ਹੈ, ਕਿ ਜਿਹੜਾ ਪੀਣ ਵਾਲਾ ਗੰਦਾ ਪਾਣੀ ਆ ਰਿਹਾ ਹੈ ਉਹਦੇ ਵਿੱਚ ਸੁਧਾਰ ਹੁੰਦਾ ਹੈ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Azad Lok Channel.